ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਇੱਕ ਆਪਾਂ ਸ਼ਾਰਟ ਫਾਰਮ ਚੋਂ ਵੀਡੀਓ ਕਵਰ ਕਰ ਰਹੇ ਹਾਂ ਜੀ। ਜੇ ਆਪਾਂ ਗਾਵਾਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਲਗਭਗ ਸੱਤ ਅੱਠ ਦੇ ਕਰੀਬ ਆ ਜੀ। ਇਹਨਾਂ ਚੋਂ ਤਿੰਨ ਨਗ ਬਾਈ ਨੇ ਵਿਕਾਊ ਕੀ ਕੀਤੇ ਆ, ਜਿਹੜੇ ਦੋ ਤਾਂ ਤੋਕੜ ਗੱਭਣ ਚੈੱਕ ਪਾਸ ਨੇ ਜੀ ਤੇ ਇੱਕ ਦੀ ਏ ਆਈ ਹੋਈ ਵੀ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ। ਤੁਹਾਨੂੰ ਨਗ ਫਿੱਟ ਬਹਿੰਦਾ ਪਸੰਦ ਆਉਂਦਾ ਕਿ ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਆਜੋ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਨਾਮ ਸੁਖਵੀਰ ਸਿੰਘ, ਸੀਰਾ ਕਹਿੰਦੇ ਪਿੰਡਾਂ, ਪਿੰਡ ਭਿੰਡਰ ਕਲਾਂ,
ਠੀਕ ਹੈ ਜੀ। ਤਹਿਸੀਲ ਤੇ ਜ਼ਿਲ੍ਹਾ ਬਾਈ?
ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਮੋਬਾਈਲ ਨੰਬਰ ਜੀ?
ਉਨਾਸੀ ਅੱਠ ਅਠਾਹਠ ਬੱਤੀ ਇੱਕ ਸੌ ਅੱਠ।
ਠੀਕ ਹੈ ਵੀਰੇ। ਇਹ ਛੋਟਾ ਮਿੰਨੀ ਫਾਰਮ ਦਾ ਕੰਮ ਸ਼ੁਰੂ ਕੀਤੇ ਨੂੰ ਕਿੰਨਾ ਕੁ ਸਮਾਂ ਹੋ ਗਿਆ ਬਾਈ?
ਵੀਰੇ ਇਹਦਾ ਜੇ ਦੋ ਕੁ ਸਾਲ ਹੀ ਹੋਏ ਆ, ਨਵਾਂ ਹੀ।
ਦੋ ਕੁ ਨਵਾਂ ਹੀ ਆ ਕੰਮ ਜੀ।
ਹਾਂਜੀ
ਠੀਕ ਹੈ ਵੀਰੇ। ਤੇ ਫਿਰ ਬਰੀਡ ਵਾਲੇ ਪੱਖ ਵੱਲ ਧਿਆਨ ਆ ਪੂਰਾ ਜੀ?
ਹਾਂਜੀ ਹਾਂਜੀ ਇਹ ਬੇਟਾ ਹੀ ਇਸ ਪਾਸੇ ਥੋੜ੍ਹਾ ਇੰਟਰਸਟ ਜ਼ਿਆਦਾ ਦਿੰਦਾ ਜੀ। ਉਹ ਹੁਣ ਇਹ ਹੈ ਵੀ ਬਰੀਡ ਹੀ ਉਹ ਤਾਂਹੀਓ ਇਹ ਕੱਢੇ ਵੀ ਇਹ ਕ੍ਰੋਸ ਚ ਆਉਂਦੀਆਂ ਥੋੜ੍ਹੀਆਂ ਥੋੜ੍ਹੀਆਂ।
ਠੀਕ ਹੈ ਜੀ। ਇਹ ਕ੍ਰੋਸ ਚ ਪੈਂਦੀ ਆ, ਕਿਉਂਕਿ ਜਿਹੜੀਆਂ ਪਰਲੇ ਪਾਸੇ ਵਹਿੜਾਂ ਖਈਆਂ ਉਹ ਪਿਓਰ ਚ ਹੀ ਆ, ਯਾਨੀ ਆਪਾਂ ਕਹਿ ਸਕਦੇ ਅੱਸੀ ਪਰਸੈਂਟ ਉਹ ਹੈਗੀ ਆ।
ਹਾਂ ਵੀ ਇਹ ਪਿਓਰ ਚ ਹੀ ਕਰਨਾ, ਪਿਓਰ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਆਪਾਂ ਆਹ ਡੱਬੀ ਵਹਿੜ ਤੋਂ ਸ਼ੁਰੂ ਕਰਾਂਗੇ ਬਾਈ। ਸੂਆ ਇਹਦਾ ਕਿੰਨਾ ਜੀ?
ਇਹ ਬਾਈ ਪਹਿਲੇ ਸੂਏ ਸੂਈ ਆ, ਦੂਜੇ ਵਾਸਤੇ ਪੰਜ ਮਹੀਨੇ ਦੀ ਗੱਭਣ ਹੈ, ਚੈੱਕ ਪਾਸ ਆ ਜੀ।
ਦੂਜੇ ਵਾਸਤੇ ਗੱਭਣ ਆ ਜੀ, ਚੈੱਕ ਪਾਸ ਆ। ਜਿਹੜਾ ਇਹਦੇ ਸੀਮਨ ਲੱਗੇ ਹੋਣਗੇ ਰਿਕਾਰਡ ਮਿਲਣਗੇ ਜੀ ਉਹਨਾਂ ਦੇ ਪ੍ਰੋਪਰ?
ਸੀਮਨ ਵੀਰੇ ਵੈਸੇ ਬੇਟੇ ਨੂੰ ਪਤਾ ਸੈਕ ਦੇ ਲੱਗੇ ਆ ਦੋਵਾਂ ਦੇ ਤੇ ਉਹ ਕੋਈ ਹਾਂ ਹਾਂ ਉਹ ਹਾਂ ਉਹ ਕਲੀਅਰ ਕਰ।
ਠੀਕ ਆ, ਉਹ ਆਪਣਾ ਜਿਹੜਾ ਸੱਜਣ ਲੈ ਕੇ ਜਾਊਗਾ ਉਹਨੂੰ ਦੇ ਦਾਂਗੇ। ਠੀਕ ਆ ਬਾਈ। ਤੇ ਇਸ ਵਕਤ ਦੁੱਧ ਕਿੰਨਾ ਤਿਆਰ ਆ ਜੀ ਇਹਦੇ ਥੱਲੇ?
ਦੁੱਧ ਇਸ ਵਕਤ ਇਹਦੇ ਥੱਲੇ ਬਾਈ ਤੇਰਾਂ ਕੁ ਲੀਟਰ ਹੈਗਾ,
ਤੇਰਾਂ। ਚਵਾਈ ਫਿਰ ਮਸ਼ੀਨ ਤੇ ਹੀ ਹੁੰਦੀ ਆ?
ਚਵਾਈ ਮਸ਼ੀਨ ਤੇ।
ਠੀਕ ਆ। ਇਹ ਬਈ ਇੱਕ ਥੋੜਾ ਜਿਹਾ ਉੱਨੀ ਇੱਕੀ ਦਾ ਪਾਸਾ ਰੱਖਦੀ ਆ।
ਇਹ ਵੀਰੇ ਥੋੜਾ ਜਿਹਾ ਪਰਲੇ ਥਾਂ 'ਚ ਹੈਗਾ ਇਹਦਾ
ਹਾਂ, ਦੁੱਧ ਵੀ ਘੱਟ ਹੋਊਗਾ।
ਦੁੱਧ ਥੋੜਾ ਘੱਟ ਆ, ਜਾਂ ਬਰਾਬਰ ਪ੍ਰੋਪਰ ਤੇ ਹੈ ਨਹੀਂ ਗਾ, ਥੋੜਾ ਫਰਕ।
ਠੀਕ ਆ, ਪ੍ਰੋਪਰ ਬਰਾਬਰ ਨਹੀਂ, ਥੋੜਾ ਉੱਨੀ ਇੱਕੀ ਦਾ ਫਰਕ ਹੋਊਗਾ ਜੀ।
ਹਾਂ ਹਾਂਜੀ।
ਮੈਂ ਤੁਹਾਨੂੰ ਚੈੱਕ ਕਰਾ ਦਿੰਨਾ। ਸੋਹਣਾ ਮੁੱਠੀ ਵਾਲਾ ਥਣ ਆ ਜੀ। ਕਿੰਨਾ ਦੁੱਧ ਦੱਸਿਆ ਸੀਗਾ ਬਾਈ?
ਦੁੱਧ ਵੀਰੇ ਤੇਰਾਂ ਕਿਲੋ ਦੁੱਧ ਹੈਗਾ ਇਸ ਵਕਤ, ਯਾਨੀ ਕਿ ਸੱਜਰ ਨੇ ਇਹਨੇ ਵੀਹ ਪਲੱਸ ਦਿੱਤਾ ਵਾ।
ਤੇਰਾਂ ਕਿਲੋ। ਠੀਕ ਹੈ ਜੀ। ਵੀਹ ਪਲੱਸ ਦਿੱਤਾ ਜੀ।
ਹਾਂਜੀ
ਚੰਗੀ ਆ ਵੀਰੇ, ਬਰੀਡ ਦੇ ਪੱਖ ਤੋਂ ਵੀ ਚੰਗੀ ਆ।
ਹੂੰ
ਸੋਹਣਾ ਮੁੱਠੀ ਵਾਲਾ ਥਣ ਆ ਜੀ। ਤੇਰਾਂ ਕਿਲੋ ਦੁੱਧ ਆ, ਸਾਢੇ ਪੰਜ ਮਹੀਨਿਆਂ ਦੀ ਗੱਭਣ, ਚੈੱਕ ਪਾਸ ਤੁਸੀਂ ਕਰਵਾ ਕੇ ਲੈ ਜਿਓ। ਡਾਕਟਰ ਸਾਹਿਬਾਨ ਆਪਦਾ ਨਾਲ ਲੈ ਕੇ ਆਇਓ ਵੀਰੇ ਪਰਸਨਲ। ਤੇ ਕੀਮਤ ਕੀ ਰਹਿਣ ਵਾਲੀ ਆ ਬਈ ਇਹਦੀ?
ਵੀਰੇ ਦਾ ਪੈਂਹਠ ਹਜ਼ਾਰ ਰੁਪਏ,
ਹੋ ਜੂ ਮਾਣ ਤਾਣ ਜੀ?
ਪੈਂਹਠ ਹਜ਼ਾਰ ਚ ਮਾਨ ਤਾਂ ਨਹੀਂ ਬੜਾ ਨਹੀਂ ਵੀਰੇ।
ਬਾਹਲਾ ਉੱਲਾ ਨੀ ਗਾ।
ਹਾਂਜੀ
ਠੀਕ ਹੈ ਵੀਰੇ। ਤੇ ਸੀਮਨ ਰਿਕਾਰਡ ਆਪਾਂ ਸਾਰਾ ਦੇ ਦਾਂਗੇ ਬਾਈ।
ਹਾਂਜੀ ਹਾਂਜੀ।
ਤੇ ਕਾਲੀ ਵੈੜ ਜਿਹੜੀ ਆ ਗਈ ਬਾਈ, ਇਹ ਕਿੰਨਵੇਂ ਸੂਏ ਵਾਸਤੇ ਗੱਭਣ?
ਸੀਮਰ ਇਹ ਬਾਈ ਤੀਜੇ ਸੂਏ ਸੂਈ ਵੀ ਆ, ਚੌਥੇ ਹਫ਼ਤੇ ਗੱਭਣ ਹੈ।
ਚੌਥੇ ਵਾਸਤੇ ਗੱਭਣ। ਠੀਕ ਆ। ਇਹ ਕਿੰਨੇ ਸਮੇਂ ਦੀ ਗੱਭਣ ਆ ਜੀ?
ਇਹ ਵੀ ਪੰਜ ਮਹੀਨੇ ਸੇਮ ਹੀ ਹੈ, ਦੋਨੇ ਇੱਕੇ ਦਿਨ ਦੀ ਇਹ ਹੋਈਆਂ ਹੋਈਆਂ ਨੇ।
ਅੱਛਾ, ਇੱਕੇ ਦਿਨ ਦੀ ਇਹ ਆਈ ਹੋਈ ਵੀ ਆ।
ਹਾਂਜੀ।
ਇਹਦੇ ਥੱਲੇ ਦੁੱਧ ਕਿੰਨਾ ਵੀਰੇ?
ਇਹਦੇ ਥੱਲੇ ਇਸ ਵਕਤ ਚੌਦਾਂ ਪੰਦਰਾਂ ਕਿਲੋ ਹੈਗਾ, ਸੱਜਰ ਤੀਹ ਪਲੱਸ ਸੀਗਾ ਜੀ।
ਠੀਕ ਆ। ਸੱਜਰ ਦਾ ਕੀ ਰਿਕਾਰਡ ਆ? ਤੀਹ ਪਲੱਸ ਰਿਕਾਰਡ ਸੀਗਾ।
ਹਾਂਜੀ
ਠੀਕ ਆ। ਇਹ ਥਣਾਂ ਦੀ ਓਕੇ ਆ, ਕੋਈ ਵਾਧਾ ਘਾਟਾ ਤਾਂ ਨਹੀਂ?
ਹਾਂਜੀ। ਇਹਦੇ ਥਣ ਜਮਾਂ, ਇਹ ਤੇ ਜਮਾਂ ਸਹੀ ਹੈ।
ਇਹ ਤੇ ਜਮਾ ਓਕੇ ਆ ਜੀ। ਮੈਂ ਤੁਹਾਨੂੰ ਬੈਕ ਸਾਈਡ ਤੋਂ ਵੀ ਹਵਾਨਾ ਚੈੱਕ ਕਰਾ ਦੂੰਗਾ।
ਹਾਂਜੀ
ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ। ਇਹ ਬਾਈ ਕਹਿੰਦਾ ਓਕੇ ਹੋਊਗੀ, ਬੇਫਿਕਰ ਹੋ ਕੇ ਆ ਜਾਓ।
ਇਹ ਵੈਸੇ ਹੀ ਲੇਵਾ ਇਹਦਾ ਵੀ ਥੋੜਾ ਜਿਹਾ ਟੇਢਾ ਹੋਇਆ ਵਾ, ਪਰ ਬਾਈ ਦੱਸਦਾ ਕਿ ਥਣ ਬਿਲਕੁਲ ਓਕੇ ਰਹਿਣਗੇ ਜੀ, ਬੇਫਿਕਰ ਹੋ ਜਾਓ। ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ, ਚੌਦਾਂ ਤੋਂ ਪੰਦਰਾਂ ਲੀਟਰ ਇਹਦਾ ਦੁੱਧ ਤਿਆਰ ਹੋਊਗਾ। ਜਿਹੜੀ ਬਾਈ ਆਪਣੀ ਜਰਸੀ ਵਹਿੜ ਆ ਗਈ ਆ, ਇਹ ਸੂਆ ਕਿੰਨਵਾਂ ਸੂਈ ਹੈ ਜੀ?
ਇਹ ਤੀਜੇ ਹੀ ਇਹ ਸੂਈ ਹੈ ਵੀਰੇ।
ਇਹ ਤੀਜੇ ਸੂਏ ਸੂਈ। ਕਿੰਨਾ ਸਮਾਂ ਹੋ ਗਿਆ ਇਹਦੇ ਏ ਆਈ ਹੋਈ ਨੂੰ?
ਇਹਦੇ ਵੀਰੇ ਜੇ ਮਹੀਨੇ ਤੋਂ ਘੱਟ ਹੀ ਵੀਹ ਪੱਚੀ ਦਿਨ ਹੋਏ ਆ।
ਆਪਾਂ ਖਾਲੀ ਦੇਣੀ ਹੈ ਜੀ?
ਖਾਲੀ ਸਮਝ ਕੇ ਆਪਾਂ ਇਹਦੀ ਗਾਰੰਟੀ ਨਹੀਂ, ਜਾਣੀ ਕਿ ਚੈੱਕ ਪਾਸ ਹੋਊਗੀ।
ਠੀਕ ਆ, ਗਾਰੰਟੀ ਨਹੀਂ ਜਾਣੀ ਲੈਂਦੇ, ਚਲੋ ਰਹਿ ਜੇ ਅਗਲੇ ਦੀ ਕਿਸਮਤ ਆ।
ਹਾਂਜੀ, ਉਹ ਕਿਸਮਤ ਆ, ਹਾਂਜੀ।
ਸੀਮਨ ਰਿਕਾਰਡ ਦੇ ਦਾਂਗੇ ਜਿਹੜਾ ਲੱਗਿਆ ਵਾ ਇਹਦੇ।
ਹਾਂਜੀ, ਇਹਦੇ ਉਹਦਾ
ਠੀਕ ਆ, ਕਿੰਨਾ ਦੁੱਧ ਤਿਆਰ ਆ ਬਾਈ ਹੁਣ?
ਵੀ ਇਹਦੇ ਥੱਲੇ ਹੈਗਾ ਵਾ ਸੱਤ ਅੱਠ ਕਿਲੋ ਦੁੱਧ।
ਅੱਠ ਸੱਤ ਤੋਂ ਅੱਠ ਕਿਲੋ ਚਵਾਈ ਕਰਕੇ ਲੈ ਜੇ ਆਪਦਾ।
ਹਾਂ ਹਾਂਜੀ।
ਠੀਕ ਆ ਵੀਰੇ, ਸੱਜਰ ਦਾ ਕੀ ਰਿਕਾਰਡ ਆ ਜੀ ਇਹਦਾ?
ਸੱਜਰ ਦਾ ਇਹਦਾ ਚੌਦਾਂ ਪੰਦਰਾਂ ਸੀਗਾ ਜੀ।
ਚੌਦਾਂ ਪੰਦਰਾਂ ਸੀਗਾ। ਠੀਕ ਆ, ਰੰਗ ਪ੍ਰਿੰਟ ਇਹਦਾ ਵੀ ਚੰਗਾ, ਜਰਸੀ ਸੋਹਣੀ ਆ, ਸੀਮਨ ਵੀ ਇਹਦੇ ਜਿਹੜਾ ਚੰਗਾ ਲੱਗਿਆ ਹੋਊਗਾ ਉਹਦਾ ਰਿਕਾਰਡ ਤੁਸੀਂ ਬਾਈ ਕੋਲੋਂ ਲੈ ਲਿਓ।
ਹਾਂਜੀ।
ਸੋਹਣਾ ਹਵਾਨਾ, ਮੁੱਠੀ ਵਾਲਾ ਥਣ। ਬਾਕੀ ਤੁਸੀਂ ਜਰਸੀ ਬਰੀਡ ਤੇ ਕੰਮ ਕਰਨਾ ਤਾਂ ਬਹੁਤ ਚੰਗੀ ਚੀਜ਼ ਆ। ਰੰਗ ਪ੍ਰਿੰਟ ਕਰਮ ਵਾਲੀ ਦਾ ਪੂਰਾ ਚੰਗਾ, ਸੰਭੀ ਪਲੀ ਵੀ ਚੰਗੀ ਆ। ਬਾਕੀ ਸਾਂਭ ਸੰਭਾਲ ਤੁਹਾਨੂੰ ਸਾਰੇ ਪਸ਼ੂਆਂ ਦੀ ਦਿਖਦੀ ਹੋਊ ਬਈ, ਗਿਣਤੀ ਤਾਂ ਚਾਹੇ ਘੱਟ ਆ ਪਰ ਪਸ਼ੂਆਂ ਦੀ ਸਾਂਭ ਸੰਭਾਲ ਤੇ ਮੈਨੇਜਮੈਂਟ ਚੰਗੀ ਆ। ਸਫਾਈ ਵੀ ਤੁਸੀਂ ਥੱਲੇ ਦੇਖ ਸਕਦੇ ਆ, ਇਹ ਨਹੀਂ ਬਈ ਗਾਰੇ 'ਚ ਹੀ ਖੜੀਆਂ ਕਰਮ ਵਾਲੀਆਂ, ਐਨ ਸਾਫ ਸੁਥਰਾ ਜਗ੍ਹਾ ਗੀ। ਬਾਕੀ ਤੇ ਇਹਦੀ ਡਿਮਾਂਡ ਵੀਰੇ?
ਇਹਦੇ ਵੀਰੇ ਚਾਲੀ ਹਜ਼ਾਰ।
ਤੇ ਆਪਾਂ ਦੋ ਨੰਬਰ ਦੀ ਡਿਮਾਂਡ ਨਹੀਂ ਕੀਤੀ ਸੀ ਨਾ, ਉਹਦੀ ਕਿੰਨੀ ਹੈ ਦੋ ਨੰਬਰ ਦੀ ਜੀ?
ਹਾਂਜੀ ਹਾਂਜੀ। ਉਹਦਾ ਵੀਰੇ ਸੱਤਰ ਹਜ਼ਾਰ ਰੁਪਈਆ, ਯਾਨੀ ਕਿ ਜੋੜਾ ਇਕੱਠਾ ਦੇਣਾ ਸਵਾ ਲੱਖ ਦਾ ਦੇ ਦਿਆਂਗੇ ਦੋਨੇ।
ਠੀਕ ਆ, ਸਵਾ ਲੱਖ ਦਾ ਜੋੜਾ ਦੇ ਦਾਂਗੇ।
ਹਾਂਜੀ।
ਠੀਕ ਆ ਵੀਰੇ, ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।